कपूरथला तो साढे पत्रकार निर्मल सिंह पंजाब सरकार वालों जुर्म के खिलाफ एक सख्त मुहिम छेड़ी गई है जिसकी लड़ी के कपूरथला पुलिस ने बड़ी कामयाबी मिली है जेदे दो हार्ड एंड लुट्टा खोहा करे जे दोषी है उन्होंने अरैसट किया गया पिछले कुछ दिनों पतू टिंगा तलविडी चौधरी सदर कपूरथला एरिया ਕੁੱਛ ਪਿਸਤੌਲ ਦੀ ਨੋਕ ਤੇ ਖੋ ਕਰਨ ਦੀ ਨੁਕਤਾ ਕਰਨ ਦੀ ਵਾਰਦਾਤਾ ਲਗਾਤਾਰ ਜਿਹੜੀ ਵਿਜਾਪ ਦਿੱਤੀ ਜਾ ਰਹੀ ਸੀ ਤੇ ਉਹਨੂੰ ਫੋਲੋ ਕਰਦੇ ਹੋਏ ਦੋਸ਼ੀਆਂ ਦੀ ਜਿਹੜੀ شناخت ਕੀਤੀ ਗਈ ਦੋਸ਼ੀ ਜਿਹੜੇ ਲਾਲ ਸਿੰਘ ਤੇ ਜੋਗਾ ਸਿੰਘ ਆ ਇਹ ਲਾਟੀਆਂਵਾਲ ਪਿੰਡ ਦੇ ਰਹਿਣ ਵਾਲੇ ਹੈਗੇ شناخت ਹੋ ਗਈ ਸੀ ਸਾਡੀ ਜਿਹੜੀ ਸੀਆਈਏ ਦੀ ਵੱਖ-ਵੱਖ ਟੀਮਾਂ ਇਹ ਦੋਸ਼ੀ ਦੇ ਪਿੱਛੇ ਲਗਾਤਾਰ ਹੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀ ਕੱਲ ਸਾਨੂੰ ਬੜੀ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਹੋ ਸਕਦਾ ਹੈਗਾ ਕਿ ਆ ਦੋਸ਼ੀ ਢਿਲਵਾ ਏਰੀਆ 'ਚ ਰਾਤ ਨੂੰ ਜਿਹੜਾ ਕੋਈ ਵਾਰਦਾਤ ਕਰਨ ਲਈ ਘੁੰਮ ਰਿਹਾ ਹਲ ਇਮੀਡੀਏਟਲੀ ਇਨਫੋਰਮੇਸ਼ਨ ਦੇ ਤਾਰਫ ਤੇ ਸੀਆਈਏ ਟੀਮਾਂ ਜਿਹੜੀ ਢਿਲਵਾ ਦੇ ਏਰੀਆ ਦੇ ਵਿੱਚ ਡਿਪਲੋਏ ਕੀਤੀਆਂ ਗਈਆਂ ਗਸ਼ਤ ਦੌਰਾਨ ਉਹਨਾਂ ਨੂੰ ਜਿਹੜਾ ਸੜਕ ਦੇ ਉੱਤੇ ਇੱਕ ਮੋਟਰਸਾਈਕਲ ਆਂਦਾ ਹੋਇਆ ਦਿਖਿਆ ਜਿਹਨੂੰ ਇਹ ਟੀਮ ਨੇ ਲੋਕਾਂ ਦਾ ਜਿਹੜਾ ਇਸ਼ਾਰਾ ਕੀਤਾ ਲੋਕਾਂ ਨੇ ਇਸ਼ਾਰਾ ਮੋਟਰਸਾਈਕਲ ਘੁਮਾਉਣ ਦੇ ਲਈ ਉਹਨਾਂ ਨੇ ਪੁਲਿਸ ਫਾਰਟੀ ਤੇ ਸਿੱਧਾ ਜਿਹੜਾ ਫਾਇਰ ਕਰਤਾ ਦੋਵਾਂ ਨੇ ਜਿਹਦੇ ਉੱਤੇ ਪੁਲਿਸ ਮੁਲਾਜ਼ਮਾ ਨੇ ਆਪਣੀ ਆਤਮ ਰੱਖਿਆ ਦੇ ਵਿੱਚ ਜਵਾਬੀ ਫਾਇਰ ਕੀਤਾ ਜੋ ਜਵਾਬੀ ਫਾਇਰ ਦੋਵੇਂ ਜਿਹੜੇ ਦੋਸ਼ਿਆਂ ਨੂੰ ਲੱਗਿਆ ਹੈਗਾ ਇੱਕ ਇੱਕ ਸਰ ਬਰਾਮਤ ਹੋਏ ਹੈ ਤੇ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸਾਨੂੰ ਬਰਾਮਤ ਹੋਇਆ ਇਹਨਾਂ ਦੀ ਜਿਹੜੀ ਪਰਤਾਲਸੀ ਕੀਤੀ ਹੈ ਤੇ ਇਹਨਾਂ ਤੇ 6 ਤੋਂ ਵੱਧ ਮੁਕਦਮੇ ਜਿਹੜੇ ਲੁੱਟਾ ਖਵਾ ਦੇ ਜਿਹੜਾ ਵੈਪਨ ਦੀ ਨੋਕ ਤੇ ਤੇ ਹੋਰ ਸੰਗੀਨ ਮੁਕਦਮੇ ਵੀ ਜਿਹੜੇ ਦਰਜ ਹਨ ਦੋਸ਼ੀ ਆਦੀ ਹੁਣ ਜਿਹੜੇ ਇਹਨਾਂ ਦੀ ਅਰੈਸਟ ਜਿਹੜੀ ਪਾ ਦਿੱਤੀ ਗਈ ਹੈ ਇਹਨਾਂ ਨੂੰ ਅਜਮਾਨੀ ਹਸਪਤਾਲ ਤੇ ਪੇਸ਼ ਕਰਕੇ ਜਿਹੜਾ ਅਸੀਂ ਪੁਲਿਸ ਰਿਮਾਂਡ ਲਵਾਂਗੇ ਉਮੀਦ ਹੈ ਕਿ ਹੋਰ ਵੀ ਜਿਹੜੀ سنگੀਨ ਵਾਰਦਾਤਾ ਜਿਹੜੀ ਹੈ ਉਹ ਜ਼ਿਲ੍ਹੇ ਦੇ ਵਿੱਚ ਟ੍ਰੇਸ ਹੋਣਗੀਆਂ ਦੋਸ਼ੀ ਹਸਪਤਾਲ ਐਡਮਿਟਡ ਦੋਸ਼ੀ ਇਸ ਵੇਲੇ ਸਿਵਲ ਹਸਪਤਾਲ 'ਚ ਐਡਮਿਟ ਕਰਾਏ ਗਏ ਹਨ ਅੰਮੜਾ ਇਲਾਕਾ ਥੈਂਕ ਯੂ ਸਰ